ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮੁਖ ਸਿੰਘ। ਮੈਂ ਆਪਣੀ ਬਾਈਕ ਤੇ ਜਾ ਰਿਹਾ ਜੀ, ਪਿੱਛੇ ਤੋਂ ਕਾਰ ਆਈ ਇੱਕ ਬਹੁਤ ਤੇਜ਼। ਉਹਨੂੰ ਜਗ੍ਹਾ ਦੀ ਕਮੀ ਮਿਲੀ ਤਾਂ ਉਹਨੇ ਇੱਕੋ ਲਖਤ ਘਬਰਾ ਕੇ ਤੇ ਮੇਰੀ ਸਕੂਟਰੀ ਤੇ ਗੈਲ ਗੱਡੀ ਮਾਰੀ। ਟਰਾਲੀ ਜਾ ਰਹੀ ਸੀ ਇੱਟਾਂ ਦੀ। ਮੇਰਾ ਬਚਾਅ ਥੋੜ੍ਹਾ ਉੱਧਰੋਂ ਟਰਾਲੀ ਗੈਲ ਨਹੀਂ ਲੱਗਿਆ ਤੇ ਮੈਂ ਮੂੰਹ ਭਰ ਗਿਰ ਗਿਆ। ਮੇਰੇ ਸੱਟਾਂ ਲੱਗੀਆਂ ਕਾਫੀ ਤੇ ਖੂਨ ਚੱਲ ਪਿਆ। ਸਰਕਾਰ ਦਾ ਧੰਨਵਾਦ ਮੈਂ ਕਰਦਾ, ਵਾਰ-ਵਾਰ ਧੰਨਵਾਦ ਕਰਦਾ ਵੀ ਜੋ ਉਹਨਾਂ ਨੇ ਬੰਦੇ ਛੱਡੇ ਹੋਏ ਆ, ਤੇ ਜੇ ਉਹ ਨਾ ਹੁੰਦੇ ਸ਼ਾਇਦ ਇਹ ਮੇਰੀ ਡੈਥ ਵੀ ਹੋ ਸਕਦੀ ਸੀ। ਤੇ ਮੈਨੂੰ ਉਠਾਇਆ, ਉਠਾ ਕੇ ਪੁੱਛਿਆ ਵੀ ਅੰਕਲ ਜੀ ਠੀਕ ਹੋ? ਚਲੋ ਮੈਂ ਕਿਹਾ ਥੋੜ੍ਹਾ ਵੀ ਠੀਕ ਹੈ। ਉਹਨਾਂ ਨੇ ਜਦੇ ਬਹੁਤ ਹਿੰਮਤ ਕਰੀ, ਮੇਰੀ ਸਕੂਟਰੀ ਸਾਈਡ ਤੇ ਚੱਕੀ ਤੇ ਮੈਨੂੰ ਹਸਪੀਟਲ ਲੈ ਗਏ ਮੋਰਿੰਡੇ। ਧੰਨਵਾਦ ਕਰਦਾ bhagwant mann ਸਾਹਿਬ ਦਾ ਕਿ ਉਹਨਾਂ ਨੇ ਜੋ ਉਪਰਾਲਾ ਕੀਤਾ ਹੋਇਆ, ਜਵਾਨ ਛੱਡੇ ਹੋਏ ਆ, ਤੇ ਉਹਨਾਂ ਨੇ ਤਾਂ ਮੇਰੀ ਮਦਦ ਵੀ ਕੀਤੀ ਹੈ, ਪੈਸਾ ਧੇਲਾ ਵੀ ਉਹਨਾਂ ਨੇ ਮੈਨੂੰ ਪੁੱਛਿਆ ਵੀ ਜੇ ਲੋੜ ਹੈ ਤਾਂ ਅਸੀਂ ਦਿੰਦੇ ਹਾਂ।